ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗਗਨਦੀਪ ਪੂਜਾ, ਤੁਸੀਂ ਦੇਖ ਰਹੇ ਹੋ Punjab News Today. ਬੀਤੇ ਇੱਕ ਜਾਂ ਦੋ ਦਿਨਾਂ ਤੋਂ ਜੋਸ਼ੀ ਮਠ ਅਤੇ ਪਤਾਲ ਗੰਗਾ ਵਿਚਕਾਰ ਜਿਹੜੇ ਰਸਤੇ ਨੇ ਉਹ ਬੰਦ ਹੋਣ ਦੀ ਅਫਵਾਹ ਜਿਹੜੀ ਫੈਲ ਰਹੀ ਹੈ, ਉਹ ਬਿਲਕੁਲ ਨਿਰਾਧਾਰ ਹੈ। ਇਹ ਸਾਫ਼ ਕੀਤਾ ਹੈਗਾ Hemkunt Sahib Management Trust ਦੇ ਚੇਅਰਮੈਨ ਨਰਿੰਦਰ ਜੀਤ ਸਿੰਘ Bindra ਨੇ। ਉਹਨਾਂ ਨੇ ਕਿਹਾ ਕਿ ਘਬਰਾਉਣ ਦੀ ਸੰਗਤ ਨੂੰ ਕੋਈ ਜ਼ਰੂਰਤ ਨਹੀਂ। ਹਾਲਾਂਕਿ ਜਿਹੜੀਆਂ ਵੀਡੀਓ ਜ਼ਰੂਰ ਵਾਇਰਲ ਹੋ ਰਹੀਆਂ ਨੇ, ਉਹ ਉਹਨਾਂ ਦੀ ਪੁਸ਼ਟੀ ਜਿਹੜੀ ਕਰਨੀ ਜ਼ਰੂਰ ਚਾਹੀਦੀ ਹੈ ਸੰਗਤ ਨੂੰ ਕਿ ਵੀਡੀਓ ਕਦੋਂ ਦੀਆਂ ਨੇ ਤੇ ਕਿੱਥੋਂ ਦੀਆਂ ਨੇ। ਇੱਕ ਵੀਡੀਓ ਜ਼ਰੂਰ ਵਾਇਰਲ ਹੋਈ ਹੈ ਜਿਹੜੀ ਕਿ ਜੋਸ਼ੀ ਮਠ ਪਤਾਲ ਗੰਗਾ ਦੀ ਦੱਸੀ ਜਾ ਰਹੀ ਹੈ। ਉੱਥੇ ਜਿਹੜੀ ਮਿੱਟੀ ਦੇ ਪਹਾੜ ਜਿਹੜੇ ਨੇ ਉਹ ਗਿਰ ਗਏ ਸੀਗੇ। ਉਹਦਾ ਜਿਹੜਾ ਗੁਬਾਰ ਹੈ ਉਹ ਐਡਾ ਭਿਆਨਕ ਗੁਬਾਰ ਸੀ, ਜਿਹੜਾ ਗੁਬਾਰ ਦੇਖਣ ਦੇ ਨਾਲ ਲੋਕ ਜਿਹੜੇ ਨੇ ਕਾਫੀ ਡਰ ਗਏ ਸਨ। ਉਹਨਾਂ ਨੇ ਸਾਫ਼ ਕੀਤਾ ਕਿ ਰਸਤੇ ਬਿਲਕੁਲ ਖੁੱਲ੍ਹੇ ਨੇ, ਕੋਈ ਵੀ ਸੰਗਤ ਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਸੰਗਤ ਬੇਖੌਫ ਜਿਹੜੀ ਹੈ ਹੇਮਕੁੰਟ ਸਾਹਿਬ ਦੇ ਦਰਸ਼ਨਾਂ ਲਈ ਆ ਸਕਦੀ ਹੈ। ਉਹਨਾਂ ਨੇ ਇਹ ਵੀ ਸਾਫ਼ ਕੀਤਾ ਕਿ ਬਰਸਾਤਾਂ ਦੌਰਾਨ ਇਹ ਰਸਤੇ ਜ਼ਰੂਰ ਜਿਹੜੀਆਂ ਡਿੱਗਾਂ ਜ਼ਰੂਰ ਗਿਰਦੀਆਂ ਹੁੰਦੀਆਂ ਨੇ ਔਰ ਰਸਤੇ ਬੰਦ ਵੀ ਹੁੰਦੇ ਹੁੰਦੇ ਨੇ, ਪਰ ਹਰੇਕ ਜ਼ਿਲ੍ਹੇ ਕੋਲ, ਉੱਤਰਾਖੰਡ ਦੇ ਹਰੇਕ ਜ਼ਿਲ੍ਹੇ ਕੋਲ, ਜੋ ਪਹਾੜੀ ਜ਼ਿਲ੍ਹੇ ਹੈਗੇ, ਉਹਨਾਂ ਕੋਲ ਸਾਜ਼ੋ ਸਮਾਨ ਮਸ਼ੀਨ ਮੌਜੂਦ ਹੈ, ਜਿਹੜਾ ਕਿ ਕੁਝ ਹੀ ਘੰਟਿਆਂ ਵਿੱਚ ਜਾਂ ਇੱਕ ਘੰਟੇ ਵਿੱਚ ਇਹ ਰਸਤੇ ਨੂੰ ਸਾਫ਼ ਕਰ ਦਿੰਦੇ ਹਨ। ਉਹਨਾਂ ਨੇ ਕਿਹਾ ਕਿ ਅੱਜ ਵੀ ਉਹ ਸ਼੍ਰੀਨਗਰ ਜਾ ਕੇ ਆਏ ਨੇ ਤੇ ਦੇਖਿਆ ਹੈਗਾ ਕੋਈ ਵੀ ਰਸਤਾ ਬੰਦ ਨਹੀਂ ਹੈਗਾ, ਸਮੂਥਲੀ ਜਿਹੜਾ ਟ੍ਰੈਫਿਕ ਹੈ ਉਹ ਜਾ ਰਿਹਾ ਹੈ। ਉਹਨਾਂ ਨੇ ਸੰਗਤ ਨੂੰ ਅਪੀਲ ਕੀਤੀ ਹੈ ਕਿ ਹੇਮਕੁੰਟ ਸਾਹਿਬ ਜਾਣ ਤੋਂ ਪਹਿਲਾਂ ਬੇਸ਼ੱਕ ਗੁਰਦੁਆਰਾ ਸਾਹਿਬ ਜੋ ਬੇਸ ਕੈਂਪ ਹੈ ਰਿਸ਼ੀਕੇਸ਼, ਉਸ ਨਾਲ ਸੰਪਰਕ ਸਾਧ ਲਿਆ ਜਾਵੇ ਔਰ ਉਹਨਾਂ ਨੂੰ ਪੁੱਛ ਲਿਆ ਜਾਵੇ ਕਿ ਰਸਤੇ ਕਿਹੋ ਜਿਹੇ ਹਨ। ਜੇ ਰਸਤੇ ਬੰਦ ਹੁੰਦੇ ਹਨ ਕੁਝ ਘੰਟਿਆਂ ਲਈ ਤਾਂ ਗੁਰਦੁਆਰਾ ਸਾਹਿਬ ਵਿੱਚ ਉਹ ਠਹਿਰ ਵੀ ਸਕਦੇ ਹਨ। ਰਸਤੇ ਖੁੱਲ੍ਹਣ ਤੋਂ ਬਾਅਦ ਉਹ ਤੁਰੰਤ ਆਪਣਾ ਸਫ਼ਰ ਅਗਲੇ ਦਾ ਜਾਰੀ ਰੱਖ ਸਕਦੇ ਹਨ। ਉਹਨਾਂ ਨੇ ਇਹ ਸਾਫ਼ ਕੀਤਾ ਹੈ ਕਿ ਸੰਗਤ ਨੂੰ ਇਹਨਾਂ ਅਫਵਾਹਾਂ ਤੇ ਯਕੀਨ ਨਹੀਂ ਕਰਨਾ ਚਾਹੀਦਾ ਔਰ ਵੀਡੀਓਜ਼ ਜਿਹੜੀਆਂ ਵਾਇਰਲ ਹੁੰਦੀਆਂ ਨੇ ਉਹ ਕੁਝ ਸ਼ਰਾਰਤੀ ਅਨਸਰ ਹੈਗੇ ਨੇ, ਆਪਣੇ ਵਿਊਜ਼ ਹਾਸਲ ਕਰਨ ਦੇ ਵਾਸਤੇ ਇਹ ਜਿਹੜੀਆਂ ਵੀਡੀਓਜ਼ ਵਾਇਰਲ ਕਰ ਲੈਂਦੇ ਨੇ। ਅਤੇ ਉਹਨਾਂ ਨੇ ਇਹ ਵੀ ਸਾਫ਼ ਕੀਤਾ ਕਿ ਇਹਨਾਂ ਸ਼ਰਾਰਤੀ ਅਨਸਰਾਂ ਦੇ ਖਿਲਾਫ ਕਾਰਵਾਈ ਵੀ ਹੈ ਉਹਨਾਂ ਵੱਲੋਂ ਕੀਤੀ ਗਈ ਹੈ। ਉਹਨਾਂ ਨੇ ਸੰਗਤ ਨੂੰ ਅਪੀਲ ਕੀਤੀ ਹੈ ਕਿ ਬੇਖੌਫ ਜਿਹੜੇ ਹੋ ਕੇ ਆਪਣਾ ਯਾਤਰਾ ਜਾਰੀ ਰੱਖ ਸਕਦੇ ਹਨ। ਸ੍ਰੀ Hemkunt Sahib Management Trust ਦੇ ਚੇਅਰਮੈਨ NS Bindra ਸਾਡੇ ਨਾਲ ਜੁੜ ਗਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। Bindra ਸਾਹਿਬ, ਤੁਹਾਡਾ Punjab News Today ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਫਤਿਹ ਜੀ। Bindra ਸਾਹਿਬ, ਜਾਣਨਾ ਚਾਹੁੰਦੇ ਹਾਂ, ਇੱਕ ਕਾਫੀ ਵੱਡੀ ਉੱਥੇ ਵੀਡੀਓ ਵਾਇਰਲ ਹੋ ਰਹੀਆਂ ਨੇ, ਕਿਸ ਤਰੀਕੇ ਜਿਹੜੇ ਪਹਾੜ ਖਿਸਕ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ? ਰਸਤੇ ਖੁੱਲੇ ਨੇ, ਕੀ ਹੈਗਾ ਹਾਲ?
ਦੇਖੋ ਜੀ, ਮੈਂ ਇਸ ਵੇਲੇ ਪਹਾੜ ਤੇ ਹੀ ਹਾਂ। ਮੈਂ ਸ਼੍ਰੀਨਗਰ ਤੋਂ ਥੱਲੇ ਆ ਰਿਹਾ ਔਰ ਕਿੱਥੇ ਮੈਂ ਸਵੇਰ ਚੱਲਿਆ ਅੱਜ ਸ਼੍ਰੀਨਗਰ, ਮੈਨੂੰ ਕੰਮ ਸੀ, ਇਧਰੋਂ ਹੋ ਕੇ ਯਾਰ ਮੈਨੂੰ ਤੇ ਕਿਤੇ ਰਸਤੇ ਕੋਈ ਪਹਾੜ ਡਿੱਗਿਆ ਮਿਲਿਆ ਨਹੀਂ। ਉਹ ਬਦਰੀਨਾਥ ਦੇ ਕੋਲ, ਉਹ ਪਤਾਲ ਗੰਗਾ ਦੇ ਕੋਲ ਸੁਰੰਗ ਕਿੱਥੇ ਹੈ, ਉੱਥੋਂ ਉੱਤੇ ਪਹਾੜ ਅੱਜ ਸਵੇਰੇ ਥੋੜੀ ਜਿਹੀ ਲੈਂਡਸਲਾਈਡ ਹੋਈ ਹੈ। ਦੇਖੋ, ਇੱਕ ਗੱਲ ਸਮਝਣੀ ਪਏਗੀ, ਪਹਾੜ ਵਿੱਚ ਕੋਈ ਚਾਹੇ ਉੱਤਰਾਖੰਡ ਹੈ, ਹਿਮਾਚਲ ਹੈ, ਕੋਈ ਵੀ ਪਹਾੜ ਹੈ, ਇਹ ਅੱਜ ਦਾ ਨਹੀਂ ਹੈ। ਜਦੋਂ ਵੀ ਬਰਸਾਤਾਂ ਹੁੰਦੀਆਂ ਤੇ ਧੁੱਪ ਨਿਕਲਦੀ ਹੈ ਤਾਂ ਕੰਟਰੈਕਸ਼ਨ ਉਹਦੇ ਵਜ੍ਹਾ ਨਾਲ ਥੋੜੀ ਜਿਹੀ ਲੈਂਡਸਲਾਈਡ ਹੁੰਦੀ ਹੈ। ਲੇਕਿਨ ਲੈਂਡਸਲਾਈਡ ਦਾ ਮਤਲਬ ਇਹ ਨਹੀਂ ਹੈ ਕਿ ਰਸਤੇ ਅਵਰੁੱਧ ਹੋ ਗਏ, ਯਾਤਰਾ ਬੰਦ ਹੋ ਗਈ, ਐਸਾ ਕੁਝ ਨਹੀਂ ਹੈ। ਰਸਤਾ ਲੈਂਡਸਲਾਈਡ ਆਉਂਦੀ ਹੈ, ਲੈਂਡਸਲਾਈਡ ਮਸ਼ੀਨਾਂ ਲੱਗੀਆਂ ਹੋਈਆਂ, ਉਹ ਫਟਾਫਟ ਹਟਾ ਦਿੰਦੀਆਂ। ਘੰਟਾ ਡੇਢ ਘੰਟਾ ਕਈ ਵਾਰ ਟ੍ਰੈਫਿਕ ਨੂੰ ਰੋਕਣਾ ਪੈਂਦਾ ਹੈ, ਕਈ ਵਾਰ ਜ਼ਿਆਦਾ ਵੀ ਵੱਡਾ ਵੀ ਪੱਥਰ ਆ ਜਾਂਦਾ ਹੈ। ਪਰ ਲੇਕਿਨ ਹੁਣ ਐਸਾ ਵੀ ਨਹੀਂ ਹੈ, ਹਰ ਹਰ ਥਾਂ ਤੇ ਗੁਰਦੁਆਰੇ, ਧਰਮਸ਼ਾਲਾ ਬਣੀਆਂ ਹੋਈਆਂ, ਕਿਤੇ ਕੋਈ ਪ੍ਰੋਬਲਮ। ਅੱਛਾ, ਜਿਹੜੀ ਸੰਗਤ ਆ ਵੀ ਰਹੀ ਹੈ, ਉਹਨੂੰ ਭਲੀ ਭਾਂਤੀ ਇਹ ਗੱਲ ਪਤਾ ਹੈ ਕਿ ਬਰਸਾਤਾਂ ਵਿੱਚ ਲੈਂਡਸਲਾਈਡ ਕਿਤੇ ਨਾ ਕਿਤੇ ਕਦੀ ਨਾ ਕਦੀ ਆਉਂਦੀ ਹੈ ਤੇ ਇਹ ਨਹੀਂ ਕਿ ਰੋਜ਼ ਹੀ ਆਏਗੀ। ਹੁਣ ਅੱਜ ਮੈਂ ਪੂਰੇ ਰਸਤੇ ਟਰੈਵਲ ਕਰਕੇ ਵਾਪਸ ਜਾ ਰਿਹਾ ਸ਼੍ਰੀਨਗਰ ਤੋਂ, ਤੇ ਮੈਨੂੰ ਤੇ ਕਿਤੇ ਇੱਕ ਇੱਕ ਜਗ੍ਹਾ ਵੀ ਕੋਈ ਲੈਂਡਸਲਾਈਡ ਨਹੀਂ ਮਿਲੀ।
ਜੀ, ਮਤਲਬ ਐਨਡੀਆਰਐਫ ਦੀਆਂ ਟੀਮਸ ਲੱਗੀਆਂ ਹੋਈਆਂ ਉੱਥੇ, ਕੌਣ ਹਟਾ ਰਿਹਾ ਉੱਥੇ, ਮਤਲਬ ਕਿਹੜੀਆਂ ਟੀਮਾਂ ਨੇ?
ਤਾਂ ਧੁੱਪ ਨਿਕਲੀ ਹੋਈ ਹੈ। ਨਹੀਂ, ਦੇਖੋ, ਹਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਮਸ਼ੀਨਾਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕੋਲ ਹੈ ਔਰ ਇਹ ਲੈਂਡਸਲਾਈਡ ਕੋਈ ਇਤਨਾ ਵੱਡੀ ਉਹ ਨਹੀਂ ਹੋ ਜਾਂਦੀ ਕਿ ਉਹਦੇ ਚ ਐਸਡੀਆਰਐਫ ਔਰ ਐਨਡੀਆਰਐਫ ਨੂੰ ਆਉਣਾ ਪੈਂਦਾ। ਇਹ ਲੈਂਡਸਲਾਈਡ ਤੇ ਗਵਰਨਮੈਂਟ ਦੀ ਜਿਹੜੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਮਸ਼ੀਨ ਨਾਲ ਉਹ ਉੱਤੋਂ ਪੱਥਰ ਆਏ, ਲੈਂਡਸਲਾਈਡ ਆਈ, ਉਹ ਉਹਨਾਂ ਨੇ 15 ਮਿੰਟ ਸਾਫ਼ ਕਰ ਦਿੱਤੀ।
ਮਤਲਬ ਕਾਫੀ ਜਿਹੜੀਆਂ ਵਾਇਰਲ ਵੀਡੀਓਜ਼ ਹੋ ਰਹੀਆਂ ਨੇ, ਉਹ ਕਾਫੀ ਡਰਾਉਣੀਆਂ ਹੈਗੀਆਂ ਨੇ।
ਇਤਨਾ ਹੀ ਹੁੰਦਾ ਹੈ।
ਲੋਕ ਕਾਫੀ ਡਰ ਗਏ ਨੇ, ਪੰਜਾਬ ਦੇ ਲੋਕ ਜਿਹੜੇ ਇਹ ਪੁੱਛ ਰਹੇ ਨੇ ਵੀ ਹਾਲਾਤ ਕਿਹੋ ਜਿਹੇ ਹੈਗੇ। ਚਲੋ ਮੈਂ ਅਸੀਂ ਮੌਕਾ ਸੰਭਾਲਿਆ ਸੀ, ਮੈਂ ਕਿਹਾ Bindra ਸਾਹਿਬ ਨਾਲ ਗੱਲ ਕਰਦੇ ਹਾਂ, ਉਹਨਾਂ ਤੋਂ ਸਹੀ ਪੋਜੀਸ਼ਨ ਜਾਣਦੇ ਹਾਂ।
ਪਿੱਛੇ ਇੱਕ ਸੱਜਣ ਅਸੀਂ ਗੋਬਿੰਦ ਧਾਮ ਵਿੱਚ ਫੜਿਆ, ਜਿਨ੍ਹਾਂ ਨੇ ਵਾਇਰਲ ਕੀਤੀ ਹੋਈ ਸੀ ਉਹ 2013 ਦੀ ਤਰਾਸਦੀ ਦੀ ਵੀਡੀਓ ਬਣਾ ਬਣਾ ਕੇ ਵੀ ਬਿਲਕੁਲ ਨਾ ਹੋ ਜੀ, ਹੇਮਕੁੰਟ ਸਾਹਿਬ ਦੀ ਯਾਤਰਾ ਬੰਦ ਹੋ ਗਈ, ਇੱਥੇ ਨਦੀ ਚੜ ਗਈ, ਪਾਣੀ ਆ ਗਿਆ, ਦੀਵਾਰਾਂ ਟੁੱਟ ਗਈਆਂ। ਤੇ ਜਦੋਂ ਫੜਿਆ ਗਿਆ ਤੇ ਮੈਂ ਕਿਹਾ, ਭਾਈ ਇਹ ਕਿਉਂ ਕਰਦੇ ਹੋ? ਉਹ ਕਹਿੰਦੇ, ਨਹੀਂ ਜੀ, ਉਹ ਸਾਨੂੰ ਨਾ ਫਿਰ ਉਹ ਵਾਇਰਲ ਹੋ ਜਾਂਦੀ ਹੈ, ਬੜਾ ਫਿਰ ਸਾਨੂੰ ਫਾਇਦਾ ਹੁੰਦਾ। ਤਾਂ ਮੈਂ ਕਿਹਾ, ਭਾਈ ਤੁਸੀਂ ਆਪਣੇ ਛੋਟੇ ਜਿਹੇ ਫਾਇਦੇ ਪਿੱਛੇ ਜਿਹੜੇ ਚੰਗੇ ਯੂਟਿਊਬਰ ਹਨ, ਜਿਹੜੀ ਇਤਨੀ ਅੱਛੀ ਅੱਛੀ ਯੂਟਿਊਬ ਬਣਾ ਕੇ ਔਰ ਪੂਰੀ ਦੁਨੀਆ 'ਚ ਫੈਲਾ ਰਹੇ ਨੇ ਔਰ ਦੱਸ ਰਹੇ ਨੇ, ਯਾਤਰਾ ਨੂੰ ਵਡੇਰਾ ਛੋੜ ਕੇ ਹਰ ਜਗ੍ਹਾ ਉਹ ਇੱਕ ਕਹਿੰਦੇ ਪੋਜ਼ਿਟਿਵ ਐਟੀਟਿਊਡ ਨਾਲ ਉਹ ਕੰਮ ਕਰ ਰਹੇ ਨੇ, ਤੁਸੀਂ ਉਹਨਾਂ ਨੂੰ ਵੀ ਬਦਨਾਮ ਕਰਦੇ ਹੋ। ਜਿਹੜੇ ਕੁਝ ਲੋਕ ਹਨ ਜਿਨ੍ਹਾਂ ਦਾ ਕੰਮ ਹੈ ਵਾਇਰਲ ਕਰਵਾਉਣ ਵਾਲੀ, ਕੋਈ ਇਹੋ ਜਿਹੀ ਝੂਠੀ ਮੂਠੀ ਬਣਾ ਕੇ ਪਾ ਦਿਓ ਤੇ ਲੋਕ ਉਹਨੂੰ ਦੇਖ ਕੇ ਫਿਰ ਉਹ ਬਾਰ-ਬਾਰ ਦੇਖਣਗੇ ਤਾਂ ਬਾਰ-ਬਾਰ ਫਾਰਵਰਡ ਹੋਏਗੀ, ਉਹਨਾਂ ਨੂੰ ਫਾਇਦਾ ਹੁੰਦਾ ਹੈ। ਬਾਕੀ ਐਸਾ ਨਹੀਂ ਹੈ, ਮੈਂ ਇਹ ਬਿਲਕੁਲ ਕਹਾਂ ਕਿ ਲੈਂਡਸਲਾਈਡ ਨਹੀਂ ਆਉਂਦੀ, ਬਰਸਾਤ ਜ਼ਰੂਰ ਆਉਂਦੀਆਂ। ਇਹ ਅੱਜ ਨਹੀਂ, ਹਰ ਜਦ ਮੈਂ ਤਾਂ ਬਚਪਨ ਤੋਂ ਦੇਖ ਰਿਹਾ ਕਿ ਜਦੋਂ ਬਾਰਿਸ਼ ਦਾ ਮੌਸਮ ਦਾ ਜੁਲਾਈ ਦੇ ਟਾਈਮ ਤੇ ਕੋਈ ਨਾ ਕੋਈ ਲੈਂਡਸਲਾਈਡ ਕਿਤੇ ਨਾ ਕਿਤੇ ਆ ਜਾਂਦੀ ਹੈ। ਲੇਕਿਨ ਐਸਾ ਕੁਝ ਨਹੀਂ ਹੈ ਕਿ ਯਾਤਰਾ ਬੰਦ ਨੂੰ ਕੋਈ ਪ੍ਰੋਬਲਮ ਹੋ ਰਹੀ ਹੈ। ਯਾਤਰਾ ਬਿਲਕੁਲ ਸਮੂਥਲੀ ਚੱਲ ਰਹੀ ਹੈ। ਔਰ ਕਦੀ ਕਦੀ ਲੈਂਡਸਲਾਈਡ ਜਦੋਂ ਵੱਡੀ ਆ ਜਾਂਦੀ ਹੈ, ਜਿਸ ਤਰ੍ਹਾਂ ਹੁਣ ਕੁਝ ਦਿਨ ਪਹਿਲੇ ਇੱਕ ਲੈਂਡਸਲਾਈਡ ਆਈ ਸੀ ਜੋਸ਼ੀਮਠ ਤੋਂ ਪਹਿਲੇ, ਤੇ ਉਹ ਪੱਥਰ ਵੱਡਾ ਸੀ ਤੇ ਉਹਨੂੰ ਕੱਟਣ ਵਾਸਤੇ ਟਾਈਮ ਲੱਗਿਆ ਉਹਨਾਂ ਨੂੰ 8-10 ਘੰਟੇ ਲੱਗੇ, ਤੇ ਉਹ ਜਿਹੜੇ ਯਾਤਰੀ ਸੀ ਉਹ ਸਾਡੇ ਗੁਰਦੁਆਰੇ ਰੁਕੇ ਰਹੇ ਔਰ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ। ਇਹ ਜਿਹੜੀ ਡਰਾਉਣ ਵਾਲਾ ਕੰਮ ਹੈ ਨਾ, ਇਹ ਠੀਕ ਨਹੀਂ ਹੈ। ਔਰ ਸੰਗਤ ਖੈਰ ਨੂੰ ਪਤਾ ਹੈ, ਜਦ ਮੈਂ ਸੰਗਤ ਨੂੰ ਇੱਕੋ ਰਿਕੁਐਸਟ ਕਰਾਂਗਾ ਕਿ ਜਦ ਵੀ ਤੁਹਾਨੂੰ ਕੋਈ ਜੀ ਵਾਇਰਲ ਵੀਡੀਓਜ਼ ਮਿਲ ਆਉਣ ਜਾਂ ਤੁਹਾਨੂੰ ਕੋਈ ਲੱਗੇ, ਤੁਸੀਂ ਸਾਡੇ ਗੁਰਦੁਆਰੇ ਜ਼ਰੂਰ ਫੋਨ ਕਰਕੇ ਪਤਾ ਕਰ ਲਓ। ਅਗਰ ਰਸਤਾ ਬੰਦ ਹੋਏਗਾ ਤਾਂ ਤੁਹਾਨੂੰ ਇਨਫੋਰਮੇਸ਼ਨ ਮਿਲੇਗੀ ਕਿ ਰਸਤਾ ਬੰਦ ਹੈ, ਇੱਕ ਅੱਧੇ ਘੰਟੇ ਵਾਸਤੇ ਬੰਦ ਹੈ ਕਿ 6 ਘੰਟੇ ਵਾਸਤੇ ਬੰਦ ਹੈ।
Bindra ਸਾਹਿਬ, ਪੰਜਾਬ ਦੀ ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਵੈਸੇ ਤੇ ਕਹਾਂਗੇ ਘੁੰਮ ਆ ਕੇ ਆਓ, ਬਿਲਕੁਲ ਨਿਸ਼ਚਿੰਤ ਹੋ ਕੇ ਆਓ, ਗੁਰੂ ਦੇ ਦਰਸ਼ਨ ਕਰੋ, ਕੁਛ ਨਹੀਂ, ਬਿਲਕੁਲ ਰਸਤੇ ਸਭ ਸਾਫ਼ ਹਨ, ਕੋਈ ਪ੍ਰੋਬਲਮ ਨਹੀਂ।
ਜੀ ਜੀ, ਬਹੁਤ ਬਹੁਤ ਧੰਨਵਾਦ Bindra ਸਾਹਿਬ ਤੁਹਾਡਾ ਸਾਡੇ ਨਾਲ ਜੁੜਨ ਵਾਸਤੇ। ਸੰਗਤ ਨੂੰ ਵੀ ਅਸੀਂ ਆਪਣੇ ਚੈਨਲ ਰਾਹੀਂ ਅਪੀਲ ਕਰਦੇ ਹਾਂ ਕਿ ਕਿਸੇ ਤਰੀਕੇ ਦੀ ਰੁਕਾਵਟ ਜਿਹੜੀ ਹੈ ਰਸਤੇ ਵਿੱਚ ਨਹੀਂ ਹੈਗੀ। ਜਿਸ ਨੇ ਵੀ ਸੰਗਤ ਨੇ ਹੇਮਕੁੰਟ ਸਾਹਿਬ ਦੇ ਦਰਸ਼ਨਾਂ ਲਈ ਜਾਣਾ ਹੈ, ਜਿਵੇਂ Bindra ਸਾਹਿਬ ਦੱਸ ਰਹੇ ਸਨ, ਰਸਤਾ ਜਿਹੜਾ ਖੁੱਲ੍ਹਾ ਹੈਗਾ। ਜਿਹੜੀ ਲੈਂਡਸਲਾਈਡ ਹੁੰਦੀਆਂ ਨੇ ਉਹ ਵਕਤੀ ਤੌਰ ਤੇ ਹੁੰਦੀਆਂ ਨੇ, ਘੰਟੇ ਡੇਢ ਘੰਟੇ 'ਚ ਉਹ ਰਸਤਾ ਜਿਹੜਾ ਸਾਫ਼ ਹੋ ਜਾਂਦਾ ਹੈ। ਫਿਲਹਾਲ ਲਈ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।